ਸਰ, ਅੱਜ ਵੱਖ-ਵੱਖ ਮੰਡੀਆਂ ਦਾ ਦੌਰਾ ਕੀਤਾ ਗਿਆ ਜੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ ਵੀ ਇੱਥੇ ਆਏ ਆ, ਸਾਡੇ ਸਰਪੰਚ, ਪੰਚ, ਲੰਬੜਦਾਰ ਸਹਿਬਾਨ, ਕਿਸਾਨ ਵੀਰ, ਮਜ਼ਦੂਰ, ਆੜ੍ਹਤੀਏ ਭਰਾ ਸਾਡੇ ਆਏ ਵੇ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਆਏ ਵੇ, ਸਾਰਿਆਂ ਦਾ ਮੰਡੀ ਦੇ ਵਿੱਚ ਆਉਣ ਤੇ ਮੈਂ ਧੰਨਵਾਦ ਕਰਦਾ, ਪੱਤਰਕਾਰ ਭਰਾਵਾਂ ਦਾ, ਪੁਲਿਸ ਪ੍ਰਸ਼ਾਸਨ ਦਾ। ਪਹਿਲਾਂ ਅਸੀਂ ਜੰਡਿਆਲੀ ਮੰਡੀ ਦੇ ਵਿੱਚ ਜਾ ਕੇ ਆਏ। ਸਰਦਾਰ ਮਲਕੀਤ ਸਿੰਘ ਗਿੱਲ ਸਾਹਿਬ ਸਾਡੇ ਨਾਲ ਦੀ ਪੰਚਾਇਤ ਤੀ, ਸਾਡੇ ਆੜ੍ਹਤੀ ਭਰਾ ਸੀਗੇ, ਜੰਡਿਆਲੀ ਪਿੰਡ ਤੋਂ ਹੀ ਆ ਜੀ, ਜਤਿੰਦਰ ਭਾਜੀ ਹੋਣੀ, ਲਖਵੀਰ ਸਿੰਘ ਜੀ ਹੋਣੀ। ਤੇ ਹੁਣ ਲੱਖੋਵਾਲ ਆਏ ਆ। ਲੱਖੋਵਾਲ ਦੀ ਮੰਡੀ ਦੇ ਵਿੱਚ ਸਾਡੇ ਖਹਿਰਾ ਸਾਹਿਬ ਤੇ ਮਿੰਟੂ ਭਾਜੀ ਸਾਡੇ, ਇਹਨਾਂ ਨੇ ਚਾਹ ਪਾਣੀ ਦਾ ਜਿਹੜਾ ਪ੍ਰਬੰਧ ਕੀਤਾ, ਪਹਿਲਾਂ ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਦਾ। ਇਸ ਵਾਰ ਸਾਡੀ ਸਰਕਾਰ ਤੋਂ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕਿਸਾਨ ਤੇ ਮਜ਼ਦੂਰ ਭਰਾ ਤੇ ਆੜ੍ਹਤੀਏ ਭਰਾ ਬੜੇ ਖੁਸ਼ ਹੈ। ਜਿਸ ਤਰ੍ਹਾਂ ਕਿਸਾਨ ਭਰਾ ਮੰਡੀ ਦੇ ਵਿੱਚ ਆਪਣੀ ਕਣਕ ਸਿੱਟ ਕੇ ਜਾਂਦਾ, ਉਹਨਾਂ ਦਾ 24 ਘੰਟੇ ਦੇ ਅੰਦਰ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਆ ਜਾਂਦੇ ਆ ਜੀ। ਇਸੇ ਤਰ੍ਹਾਂ ਮਜ਼ਦੂਰ ਵੀ ਬਹੁਤ ਖੁਸ਼ ਹੈ। ਮੈਂ ਹੁਣ ਮਜ਼ਦੂਰ ਨੂੰ, ਇੱਕ ਠੇਕੇਦਾਰ ਨੂੰ ਕਹਿ ਕੇ ਆਇਆ ਵੀ ਜ਼ਿਆਦਾ ਨਹੀਂ ਤੋਲਣਾ ਤੁਸੀਂ, ਕਿਸਾਨ ਭਰਾ ਦਾ, ਅੰਨਦਾਤੇ ਦਾ ਕੋਈ ਨੁਕਸਾਨ ਨਹੀਂ ਕਰਨਾ। ਆੜ੍ਹਤੀਏ ਭਰਾ ਵੀ ਸਾਡੇ ਖੁਸ਼ ਹੈ ਜੀ। ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨ ਸਰਕਾਰ, ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਜਦੋਂ ਵੀ ਮੇਰੇ ਨਾਲ ਗੱਲ ਹੁੰਦੀ ਹੈ, ਦਿਨ ਦੀ ਇੱਕ ਦੋ ਵਾਰ ਗੱਲ ਹੁੰਦੀ ਉਹਨਾਂ ਦੀ, ਪੰਜਾਬ ਦੇ ਮਿਨਿਸਟਰ ਹੈ, ਵੱਖ-ਵੱਖ ਸ਼ਹਿਰਾਂ ਦੇ ਪਿੰਡਾਂ 'ਚ ਉਹਨਾਂ ਨੂੰ ਜਾਣਾ ਪੈਂਦਾ ਜੀ, ਤਾਂ ਮੰਡੀਆਂ ਬਾਰੇ ਮੈਨੂੰ ਪੁੱਛਦੇ ਰਹਿੰਦੇ ਆ ਜੀ ਵੀ ਕਿਸਾਨ ਜਾਂ ਮਜ਼ਦੂਰ ਜਾਂ ਆੜ੍ਹਤੀਏ ਭਰਾ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈਗੀ ਜੀ। ਉਹ ਸਵੇਰ ਸ਼ਾਮ ਨੂੰ ਜਦੋਂ ਗੱਲ ਹੁੰਦੀ, ਉਹ ਪੂਰੀ ਅਪਡੇਟ ਲੈਂਦੇ ਆ ਜੀ। ਮੁੰਡੀਆਂ ਸਾਹਿਬ ਨੂੰ ਸਾਹਨੇਵਾਲ ਹਲਕੇ ਦੇ ਲੋਕ ਬਹੁਤ ਪਿਆਰ ਕਰਦੇ ਹੈ। ਪਰਮਾਤਮਾ ਨੇ ਜਿਸ ਤਰ੍ਹਾਂ 2022 ਦੇ ਵਿੱਚ ਉਹਨਾਂ ਤੇ ਕਿਰਪਾ ਕੀਤੀ ਹੈ, ਲੋਕਾਂ ਨੇ ਜਿਤਾ ਕੇ ਭੇਜਿਆ ਜੀ, ਸਾਹਨੇਵਾਲ ਦੀ ਸੰਗਤ ਨੇ ਜਿਤਾ ਕੇ ਭੇਜਿਆ, ਪਰਮਾਤਮਾ ਨੇ ਕੋਈ ਕਮੀ ਨਹੀਂ ਛੱਡੀ। ਪੰਜਾਬ ਦੇ ਕੈਬਨਿਟ ਮਿਨਿਸਟਰ ਉਹਨਾਂ ਦੀ ਲੋਕਾਂ ਦੀਆਂ ਦੁਆਵਾਂ ਦੇ ਨਾਲ ਬਣੇ ਹੈ। ਕਰੋਨਾ ਕਾਲ ਦੇ ਵਿੱਚ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ, ਸਾਡੇ ਵੱਡੇ ਵੀਰ, ਆਪਣੇ ਪੂਰੇ ਪਰਿਵਾਰ ਨਾਲ, ਪੂਰੀ ਆਪਣੀ ਟੀਮ ਦੇ ਨਾਲ ਕਰੋਨਾ ਕਾਲ ਦੇ ਵਿੱਚ ਹਲਕਾ ਸਾਹਨੇਵਾਲ ਵਾਸੀਆਂ ਦੀ ਉਹਨੇ ਬਹੁਤ ਸੇਵਾ ਕੀਤੀ। ਜਦੋਂ ਲੋਕ ਆਪਣੇ ਬੱਚਿਆਂ ਨੂੰ, ਜੇ ਕੋਈ ਕਿਸੇ ਪਰਿਵਾਰ ਦੇ ਵਿੱਚ ਕੋਈ ਗੱਲ ਆ ਜਾਂਦੀ ਸੀ, ਪਰਿਵਾਰ ਨੂੰ ਹੱਥ ਨਹੀਂ ਸੀਗਾ ਲਾਉਂਦਾ, ਬਾਹਰ ਨਹੀਂ ਤੇ ਨਿਕਲਦੇ। ਮੁੰਡੀਆਂ ਦਾ ਪੂਰਾ ਪਰਿਵਾਰ, ਹਰਦੀਪ ਸਿੰਘ ਮੁੰਡੀਆਂ ਜੀ ਜਦੋਂ ਤੇ ਉਹਨਾਂ ਦਾ ਜ਼ੋਰਾਵਰ ਭਰਾ ਆਪਣੀ ਟੀਮ ਦੇ ਨਾਲ ਉਹਨੀ ਆਪਣੇ ਹਲਕੇ ਦੇ ਵਿੱਚ ਜਾਂ ਕੋਈ ਦੂਜੇ ਹਲਕਿਆਂ ਦੇ ਵੀ ਲੋਕ ਆਉਂਦੇ, ਉਹਨਾਂ ਦੀ ਸੇਵਾ ਕੀਤੀ। ਪ੍ਰਮਾਤਮਾ ਨੇ 2022 ਚ ਉਹਨਾਂ ਨੂੰ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ। ਅੱਜ ਵੀ ਉਹ ਸੇਵਾਦਾਰਾਂ ਦਾ ਪਰਿਵਾਰ ਹੈ ਜੀ। ਬਹੁਤ ਚਿੰਤਾ ਕਰਦੇ ਹਲਕੇ ਦੇ ਲੋਕਾਂ ਲਈ। ਜਿੰਨੇ ਵੀ ਭਰਾ ਖੜੇ ਆ, ਵੱਖ-ਵੱਖ ਪਾਰਟੀਆਂ ਦੇ ਹੋ ਸਕਦੇ ਆ ਜੀ, ਪਰ ਅੱਜ ਇੱਕ ਇੱਥੇ ਮੰਡੀ ਦੇ ਵਿੱਚ ਸਾਰੇ ਆਏ ਵੇ ਆ, ਕੋਈ ਇੱਕ ਬੰਦਾ ਵੀ ਕਹਿ ਦੇਵੇ, ਸਾਡੇ ਸਰਜੀਤ ਬੌਂਕੜਾ ਜੀ ਵੀ ਆਏ ਵੇ ਆ, ਵੀ ਕੋਈ ਬੰਦਾ ਕਹਿ ਦੇਵੇ ਵੀ ਅੱਜ ਮੁੰਡੀਆਂ ਜੀ ਕਿਸੇ ਨਾਲ ਕੋਈ ਫਰਕ ਕਰਦੇ, ਉਹਨਾਂ ਦੇ ਦਫ਼ਤਰ ਕੋਈ ਜਾਂਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਹੈ ਜੀ, ਕਿਸੇ ਦੀ ਕੋਈ ਸਿਫਾਰਸ਼ ਨਹੀਂ ਹੈਗੀ। ਮੈਂ ਪ੍ਰਮਾਤਮਾ ਵੱਲ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਸਾਡੇ ਭਰਾ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ, ਜਿੰਨਾ ਚਿਰ ਉਹਨਾਂ ਦੇ ਸਰੀਰ 'ਚ ਜਾਨ ਹੈ, ਇਸੇ ਤਰ੍ਹਾਂ ਸਾਹਨੇਵਾਲ ਹਲਕੇ ਦੀ ਸੇਵਾ ਕਰਦੇ ਰਹਿਣ। ਕਿਸਾਨ ਭਰਾਵਾਂ ਨੂੰ, ਅੰਨਦਾਤਾ ਨੂੰ ਤੇ ਮਜ਼ਦੂਰ ਭਰਾਵਾਂ ਨੂੰ, ਆੜ੍ਹਤੀਏ ਭਰਾਵਾਂ ਨੂੰ ਆਪਣਾ ਹੱਥ ਰੱਖਣ। ਜਿਸ ਤਰ੍ਹਾਂ ਐਤਕੀ ਝਾੜ ਬਹੁਤ ਵਧੀਆ ਹੋਇਆ ਜੀ। ਜਦੋਂ ਮੈਂ ਅੰਕਲ ਜੀ ਨਾਲ ਗੱਲ ਕਰਦਾ ਸੀਗਾ, ਹੁਣ ਆਂਦਾ ਆਂਦਾ ਵੀ ਅੰਕਲ ਜੀ ਨੇ ਵੀ ਗੱਲ ਕੀਤੀ ਵੀ ਝਾੜ ਵਧੀਆ। ਇਸੇ ਤਰ੍ਹਾਂ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਪੁਲਿਸ ਪ੍ਰਸ਼ਾਸਨ ਜਿੰਨਾ ਵੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਮੈਂ ਸਾਰੇ ਸਾਡੇ ਸਾਹਨੇਵਾਲ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਸਾਡੇ ਮੰਤਰੀ ਹਰਜੀਤ ਸਿੰਘ ਮੁੰਡੀਆਂ ਨੇ, ਪਾਰਕੂ ਹੱਕ ਨੇ ਸਾਨੂੰ ਇਹੋ ਜਿਹਾ ਚੇਅਰਮੈਨ ਦਿੱਤਾ ਹੇਮਰਾਜ ਰਾਜੀ, ਜਿਹੜਾ ਕਿ ਇਹ ਛੋਟੇ ਪੱਧਰ ਤੋਂ ਉੱਠ ਕੇ ਮੰਡੀਆਂ ਵਿੱਚ ਉਹਨਾਂ ਦੇ ਫਾਦਰ ਵੀ ਮਤਲਬ ਕੰਮ ਕਰਦੇ ਰਹੇ ਨੇ ਤੇ ਇਹਨਾਂ ਨੂੰ ਚੇਅਰਮੈਨ ਬਣਾਇਆ ਤਾਂ ਬਹੁਤ ਸਾਡੇ ਇਲਾਕੇ ਦੇ ਭਾਗ ਨੇ ਵਧੀਆ, ਕਿਉਂਕਿ ਪਹਿਲੇ ਦਿਨ ਤੋਂ ਜਦੋਂ ਤੋਂ ਇਹਨਾਂ ਚਾਰਜ ਸੰਭਾਲਿਆ, ਕੁਰਸੀ 'ਤੇ ਬੈਠੇ ਨੇ, ਇਹਨਾਂ ਨੇ ਮੰਡੀਆਂ ਦਾ ਦੌਰਾ ਕਰਨਾ ਸ਼ੁਰੂ ਕਰ ਦਿੱਤਾ। ਹਰੇਕ ਮੰਡੀ ਜਾਂਦੇ ਨੇ। ਅੱਜ ਸਪੈਸ਼ਲ ਜੰਡਾਲੀ ਗਏ ਤੇ ਲੱਖੋਵਾਲ ਗਏ ਤੇ ਇੱਥੇ ਸਾਰੇ ਆ ਕੇ ਲੋਕਾਂ ਦੀਆਂ ਜੋ ਮੁਸ਼ਕਲਾਂ ਨੇ ਪੁੱਛੀਆਂ। ਰਹੀ ਗੱਲ ਤੁਸੀਂ ਕਣਕ ਦੇ ਝਾੜ ਦੀ, ਜਿੱਥੇ ਮੈਂ ਇੱਕ ਆਮ ਆਦਮੀ ਪਾਰਟੀ ਦਾ ਜਨਰਲ ਸਕੱਤਰ ਹਾਂ, ਉੱਥੇ ਮੈਂ ਇੱਕ ਕਿਸਾਨ ਵੀ ਹਾਂ। ਕਿਉਂ ਮੰਡੀਆਂ ਦੇ ਵਿੱਚ ਐਤਕੀ ਪਹਿਲੀ ਵਾਰ ਦੇਖਿਆ ਵੀ ਮੰਡੀਆਂ ਦੇ ਵਿੱਚ ਕੋਈ ਰੁਲੇ ਨਹੀਂ ਹੈਗੇ ਕਿਸਾਨ। ਤਕਰੀਬਨ ਤਕਰੀਬਨ 24 ਘੰਟੇ ਤੋਂ 26 ਘੰਟੇ ਦੇ ਵਿੱਚ ਪੇਮੈਂਟ ਸਾਡੀ ਆਉਂਦੀ ਰਹੀ ਆ। ਮੇਰੀ ਆਪ ਦੀ ਕਣਕ ਅੱਜ ਤੱਕ ਮੈਂ ਜਿੰਨਾ ਮੇਰੀ ਘੱਟੋ ਘੱਟ 600-700 ਕੁਇੰਟਲ ਕਣਕ ਸੀ, ਇੱਕ ਰਾਤ ਵੀ ਮੈਂ ਉੱਥੇ ਮੰਡੀ ਨਹੀਂ ਕੱਟੀ ਹੈਗੀ, ਕਿਉਂਕਿ ਮੇਰੀ ਜ਼ਿਮੀਂਦਾਰਾਂ ਨੂੰ ਐਲਾਨ ਵੀ ਕੀਤਾ ਸੀ, ਮੁਨੀਆ ਸਾਹਿਬ ਨੇ ਵੀ ਕੀਤਾ ਸੀ, ਪੰਜਾਬ ਸਰਕਾਰ ਨੇ ਵੀ ਕੀਤਾ ਸੀ ਵੀ ਤੁਸੀਂ ਜਿਹੜੀ ਕਣਕ ਆ ਉਹ ਸੁੱਕੀ ਲੈ ਕੇ ਆਇਓ ਤੇ ਸੁੱਕੀ ਕਣਕ ਥੋੜ੍ਹੀ ਆਉਂਦੀ ਸਾਰੇ ਵਿਕੂਗੀ। ਪਹਿਲੀ ਵਾਰ ਹੋਇਆ ਵੀ ਐਤਕੀ ਨਾ ਜੱਟਾਂ ਨੇ ਧਰਨੇ ਲਾਏ ਨੇ, ਨਾ ਜੱਟਾਂ ਨੇ ਕੋਈ ਮੁਜ਼ਾਹਰੇ ਕੀਤੇ ਨੇ ਇਸ ਮਾਮਲੇ ਖਾਤਰ।
ਕਿਸਾਨ ਸੁੱਖ ਦਾ ਸਾਹ ਲੈ ਰਹੇ ਇਸ ਵਾਰ, ਕਹਿਣ ਦਾ ਮਤਲਬ ਹੈ।
ਹਾਂ, ਕਿਸਾਨ ਦੇਖੋ ਐਤਕੀ ਕਿਸਾਨ ਬਹੁਤ ਸੁੱਖ ਦਾ ਸਾਹ ਲੈ ਰਿਹਾ, ਕਿਉਂਕਿ ਕਿੱਥੇ 15, 16, 17 ਕੁਇੰਟਲ ਝਾੜ ਸੀ, ਐਤਕੀ ਝਾੜ ਤਕਰੀਬਨ 20 ਤੋਂ ਉੱਪਰ ਝਾੜ ਆ ਰਿਹਾ। ਕਿਸਾਨ ਐਤਕੀ ਬਹੁਤ ਸੌਖਾ, ਜਿਹੜੇ ਮਾੜੇ ਮੋਟੇ ਕਿਸਾਨਾਂ ਨੂੰ ਘਾਟੇ ਪਏ ਸੀ ਉਹ ਇਸ ਵਾਰੀ ਕਣਕ ਦੇ ਵਿੱਚ ਪੂਰੇ ਹੋ ਜਾਣਗੇ।
ਅੱਜ ਸਾਡੇ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਜੀ ਇੱਥੇ ਪਹੁੰਚੇ ਨੇ, ਉਹ ਵੱਖ-ਵੱਖ ਜਿਹੜੀਆਂ ਮੰਡੀਆਂ ਨੇ ਕਈ ਦਿਨਾਂ ਤੋਂ ਦੌਰਾ ਕਰ ਰਹੇ ਆ। ਪਰਸੋਂ ਵੀ ਅਸੀਂ 3-4 ਮੰਡੀਆਂ ਦਾ ਦੌਰਾ ਕੀਤਾ, ਜਿਹਦੇ ਵਿੱਚ ਕੂਮ ਕਲਾਂ ਸੀ, ਕਟਾਣੀ ਸੀ ਤੇ ਔਰ ਧਨਾਣਸੂ ਦੀ ਮੰਡੀ ਸੀਗੀ, ਤੇ ਅੱਜ ਵੀ ਉਹਨਾਂ ਨੇ ਜੋ ਲੱਖੋਵਾਲ ਮੰਡੀ ਦੇ ਵਿੱਚ ਤੇ ਜੰਡਾਲੀ ਮੰਡੀ ਦੇ ਵਿੱਚ ਆਪਣੀ ਵਿਜ਼ਿਟ ਕੀਤੀ ਆ। ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਵੀ ਦਿੱਕਤ ਨਹੀਂ ਹੈਗੀ। ਜੇ ਕਿਸੇ ਕਿਸਾਨ ਭਰਾ ਨੂੰ ਕੋਈ ਦਿੱਕਤ ਆਉਂਦੀ ਆ, ਸਰਕਾਰ ਹਰ ਇੱਕ ਮਸਲੇ ਦਾ ਹੱਲ ਕਰਨ ਲਈ ਵਚਨਬੱਧ ਹੈ। ਸਾਡੇ ਜੋ ਮੋਢਿਆਂ ਤੇ ਸਾਡਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਹੱਥ ਹੈ, ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੀ ਚੜ੍ਹਦੀ ਕਲਾ ਲਈ ਕਿਸਾਨ ਤੇ ਮਜ਼ਦੂਰ ਦੀ ਗੱਲ ਕੀਤੀ ਆ ਤੇ ਅੱਜ ਵੀ ਉਹ ਆਪਣੀ ਜੋ ਵਚਨਬੱਧਤਾ ਤੇ ਪੂਰੇ ਪਰਪੱਕ ਨੇ ਤੇ ਕਾਇਮ ਨੇ।